ਮੇਰੇ ਮਾਮੇ ਦਾ ਮਾਂ ਤੋਂ ਬਿਨਾਂ ਕੋਈ ਨਹੀਂ ਸੀ। ਇੱਕ ਹਾਦਸੇ ਵਿੱਚ ਮਾਮੀ ਤੇ ਮਾਮੇ ਦਾ ਦੇਹਾਂਤ ਹੋ ਗਿਆ ਤੇ ਉਹਨਾਂ ਦੀ ਇਕਲੌਤੀ ਧੀ ਨੂੰ ਮਾਂ ਆਪਣੇ ਨਾਲ ਲੈ ਆਈ ਸੀ। ਮਾਮੇ ਦੀ ਕੁੜੀ ਬਹੁਤ ਸੋਹਣੀ ਸੀ ਤੇ ਮੈਂ ਉਸ ਨੂੰ ਪਿਆਰ ਕਰਨ ਲੱਗਾ ਸੀ। ਉਹ 17 ਸਾਲਾਂ ਦੀ ਸੀ। ਜਦੋਂ ਮੈਂ ਉਸ ਨੂੰ ਇੱਕ ਦਿਨ ਵੇਖਿਆ ਤਾਂ ਉਹ ਬੇਹੋਸ਼ ਪਈ ਹੋਈ ਸੀ ਤੇ ਮੇਰਾ ਭਰਾ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਮੇਰੇ ਮਾਮਾ ਮਾਮੀ ਪਿੰਡ ਵਿੱਚ ਰਹਿੰਦੇ ਸੀ ਤੇ ਸਾਨੂੰ ਮਿਲਣ ਆ ਰਹੇ ਸੀ। ਉਹਨਾਂ ਦੀ ਬੱਸ ਪਲਟ ਗਈ ਤੇ ਮੇਰੇ ਮਾਮਾ ਮਾਮੀ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਮਾਮੇ ਮਾਮੀ ਦੀ ਇਕਲੌਤੀ ਧੀ ਹੀ ਸੀ, ਜਿਸ ਦਾ ਨਾਂ ਰਾਣੀ ਸੀ। ਮੇਰੇ ਮੰਮੀ ਤੇ ਪਾਪਾ ਮਾਮਾ ਮਾਮੀ ਦੇ ਪਿੰਡ ਉਹਨਾਂ ਦੀਆਂ ਅੰਤਿਮ ਰਸਮਾਂ ਕਰਨ ਦੇ ਲਈ ਗਏ ਸੀ। ਜਦੋਂ ਵਾਪਸ ਆਏ ਤਾਂ ਰਾਣੀ ਨੂੰ ਵੀ ਨਾਲ ਲੈ ਆਏ ਸੀ। ਰਾਣੀ ਮੇਰੇ ਤੋਂ 1 ਸਾਲ ਹੀ ਵੱਡੀ ਸੀ। ਉਸ ਦੀ ਉਮਰ 18 ਸਾਲ ਦੀ ਸੀ ਤੇ ਮੈਂ 17 ਸਾਲ ਦਾ ਸੀ। ਉਸ ਨੇ ਆਪਣੇ ਹੱਥ ਵਿੱਚ ਇੱਕ ਛੋਟਾ ਜਿਹਾ ਕੱਪੜਿਆਂ ਦਾ ਬੈਗ ਫੜਿਆ ਹੋਇਆ ਸੀ ਤੇ ਉਹ ਬਸ ਰੋਈ ਜਾ ਰਹੀ ਸੀ। ਰਾਣੀ ਵਾਰ-ਵਾਰ ਮੇਰੀ ਮਾਂ ਦੇ ਗਲੇ ਲੱਗ ਕੇ ਕਹਿ ਰਹੀ ਸੀ ਕਿ ਭੂਆ, ਮੈਨੂੰ ਮੰਮੀ ਪਾਪਾ ਛੱਡ ਕੇ ਕਿਉਂ ਚਲੇ ਗਏ ਹਨ। ਮੇਰੀ ਮਾਂ ਉਸ ਨੂੰ ਤਸੱਲੀ ਦੇ ਰਹੀ ਸੀ। ਫਿਰ ਮੇਰੀ ਭਾਬੀ ਨੇ ਉਸ ਨੂੰ ਰੋਟੀ ਪਾਣੀ ਜ਼ੋਰ ਦੇ ਕੇ ਖਵਾਇਆ ਸੀ। ਉਹ ਤਾਂ ਗਮ ਵਿੱਚ ਇਸ ਤਰ੍ਹਾਂ ਟੁੱਟ ਗਈ ਸੀ ਕਿ ਕੁਝ ਖਾ ਪੀ ਵੀ ਨਹੀਂ ਰਹੀ ਸੀ। ਉਸ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਸੀ, ਪਰ ਮੈਂ ਹਮਦਰਦੀ ਤੋਂ ਇਲਾਵਾ ਕੁਝ ਨਹੀਂ ਕਰ ਸਕਦਾ ਸੀ। ਮੇਰੇ ਤੋਂ ਵੱਡੇ ਦੋ ਭਰਾ ਵੀ ਸੀ, ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਸੀ ਤੇ ਦੋ ਭੈਣਾਂ ਵੀ ਸੀ। ਇੱਕ ਭੈਣ ਦਾ ਵਿਆਹ ਹੋ ਗਿਆ ਸੀ ਤੇ ਇੱਕ ਭੈਣ ਹਜੇ ਕੁਆਰੀ ਸੀ। ਮਾਂ ਪਿਤਾ ਉਸ ਲਈ ਰਿਸ਼ਤਾ ਵੇਖ ਰਹੇ ਸੀ। ਮੈਂ ਸਾਰੇ ਭੈਣ ਭਰਾਵਾਂ ਤੋਂ ਛੋਟਾ ਸੀ। ਰਾਣੀ ਨੂੰ ਕੁਝ ਦਿਨ ਤਾਂ ਸਾਰੇ ਤਸੱਲੀ ਦਿੰਦੇ ਰਹੇ, ਪਰ ਫਿਰ ਇੱਕ ਦਿਨ ਉਸ ਨੂੰ ਭਾਬੀ ਨੇ ਕਿਹਾ ਕਿ ਇਸ ਤਰ੍ਹਾਂ ਤੂੰ ਕਦੋਂ ਤੱਕ ਪਰੇਸ਼ਾਨ ਰਹੇਂਗੀ, ਤੈਨੂੰ ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਲਾ ਲੈਣਾ ਚਾਹੀਦਾ ਹੈ। ਰਾਣੀ ਨੇ ਕਿਹਾ, ਮੈਂ ਪਿੰਡ ਵਿੱਚ ਪੜ੍ਹਦੀ ਸੀ ਕਿਉਂਕਿ ਸਾਡੇ ਪਿੰਡ ਵਿੱਚ ਹੀ ਕਾਲਜ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਪਰ ਉਸ ਦੀ ਗੱਲ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਭਾਬੀ ਨੇ ਕਿਹਾ, ਤੂੰ ਪੜ੍ਹ ਕੇ ਵੀ ਤਾਂ ਘਰ ਦੇ ਕੰਮ ਹੀ ਕਰਨੇ ਹਨ। ਮੰਮੀ ਨੇ ਕਿਹਾ, ਮੇਰੀਆਂ ਦੋਵੇਂ ਧੀਆਂ ਤੈਨੂੰ ਪਤਾ 10ਵੀਂ ਤੱਕ ਹੀ ਪੜ੍ਹੀਆਂ ਹਨ। ਇੱਕ ਦਾ ਤਾਂ ਵਿਆਹ ਹੋ ਗਿਆ ਹੈ ਤੇ ਦੂਜੀ ਲਈ ਅਸੀਂ ਰਿਸ਼ਤਾ ਲੱਭ ਰਹੇ ਹਾਂ। ਆਪਣੇ ਘਰਾਂ ਵਿੱਚ ਪੜ੍ਹਾਈ ਦੀ ਜ਼ਿਆਦਾ ਮਹੱਤਤਾ ਨਹੀਂ ਹੁੰਦੀ ਹੈ। ਕੁੜੀ ਨੂੰ ਤਾਂ ਬਸ ਘਰ ਦੇ ਕੰਮਕਾਜ ਆਉਣੇ ਚਾਹੀਦੇ ਹੁੰਦੇ ਹਨ। ਰਾਣੀ ਚੁੱਪ ਹੋ ਗਈ ਸੀ, ਪਰ ਉਸ ਨੂੰ ਦੇਖ ਕੇ ਲੱਗਦਾ ਸੀ ਕਿ ਜਿਵੇਂ ਉਸ ਨੂੰ ਪੜ੍ਹਾਈ ਕਰਨ ਦਾ ਬਹੁਤ ਸ਼ੌਂਕ ਹੈ। ਮੈਂ ਆਪਣੀ ਮਾਂ ਨੂੰ ਕਿਹਾ, ਤੁਸੀਂ ਇਸ ਨੂੰ ਪੜ੍ਹ ਲੈਣ ਦਿਓ। ਜੇਕਰ ਮਾਮਾ ਮਾਮੀ ਅੱਜ ਜਿਉਂਦੇ ਹੁੰਦੇ ਤਾਂ ਇਹ ਆਪਣੀ ਪੜ੍ਹਾਈ ਜ਼ਰੂਰ ਪੂਰੀ ਕਰ ਸਕਦੀ ਸੀ। ਮੇਰੀ ਮਾਂ ਨੇ ਮੈਨੂੰ ਹੀ ਝਿੜਕਦੇ ਹੋਏ ਕਿਹਾ, ਤੈਨੂੰ ਇਸ ਨਾਲ ਜ਼ਿਆਦਾ ਹਮਦਰਦੀ ਕਰਨ ਦੀ ਜ਼ਰੂਰਤ ਨਹੀਂ ਹੈ। ਪੜ੍ਹ ਲਿਖ ਕੇ ਕੁੜੀਆਂ ਨੇ ਕਿਹੜਾ ਨੌਕਰੀ ਕਰਨੀ ਹੁੰਦੀ ਹੈ। ਉਹ 10ਵੀਂ ਕਰਨ ਜਾਂ ਜ਼ਿਆਦਾ ਪੜ੍ਹਨ, ਘਰ ਦੇ ਕੰਮ ਹੀ ਕਰਦੀਆਂ ਹਨ।
ਇਹਨਾਂ ਗੱਲਾਂ ਦਾ ਤੈਨੂੰ ਨਹੀਂ ਪਤਾ ਹੈ। ਮੈਂ ਆਪਣੀ ਮਾਂ ਦੀ ਗੱਲ ਸੁਣ ਕੇ ਚੁੱਪ ਹੋ ਗਿਆ ਸੀ। ਘਰ ਦੇ ਸਾਰੇ ਕੰਮ ਹੌਲੀ-ਹੌਲੀ ਰਾਣੀ ਕਰਨ ਲੱਗੀ ਸੀ। ਹੁਣ ਮੇਰੀ ਭਾਬੀ ਉਸ 'ਤੇ ਰੋਹਬ ਜਮਾਉਣ ਲੱਗ ਪਈ ਸੀ। ਕਦੇ ਕਹਿੰਦੀ, ਆਟਾ ਚੰਗੀ ਤਰ੍ਹਾਂ ਗੁੰਨ੍ਹਿਆ ਕਰ ਤੇ ਕਦੀ ਰੋਟੀ ਦੇ ਨਾਲ-ਨਾਲ ਚੌਲ ਵਗੈਰਾ ਵੀ ਬਣਾ ਲਵੀਂ, ਬੱਚੇ ਸ਼ੌਂਕ ਨਾਲ ਖਾਂਦੇ ਹਨ। ਮੇਰੀ ਭੈਣ ਨੇ ਕਿਹਾ, ਸ਼ਾਮ ਨੂੰ ਚਾਹ ਦੀ ਜ਼ਿੰਮੇਵਾਰੀ ਰਾਣੀ ਨੂੰ ਦੇ ਦੇਵੋ, ਇਹ ਚਾਹ ਬਹੁਤ ਸਵਾਦ ਬਣਾਉਂਦੀ ਹੈ। ਹੁਣ ਗਰਮੀਆਂ ਆ ਗਈਆਂ ਸੀ ਤੇ ਦੋਵੇਂ ਟਾਈਮ ਚੁੱਲ੍ਹੇ ਉੱਤੇ ਰੋਟੀਆਂ ਬਣਾਉਣ ਦੀ ਜ਼ਿੰਮੇਵਾਰੀ ਰਾਣੀ ਦੀ ਸੀ। ਰਾਣੀ ਜਦੋਂ ਰੋਟੀਆਂ ਬਣਾ ਕੇ ਵਾਪਸ ਆਉਂਦੀ ਤਾਂ ਉਸ ਦੇ ਬੁਰੇ ਹਾਲ ਹੋ ਜਾਂਦੇ ਸੀ। ਉਹ ਸਾਰਿਆਂ ਨੂੰ ਖਾਣਾ ਫੜਾਉਂਦੀ ਵੀ ਸੀ। ਸਾਰੇ ਖਾਣਾ ਖਾ ਕੇ ਆਪਣੇ ਆਪਣੇ ਕਮਰਿਆਂ ਵਿੱਚ ਚਲੇ ਜਾਂਦੇ ਸੀ ਤੇ ਰਾਣੀ ਸਾਰਿਆਂ ਦੇ ਜੂਠੇ ਭਾਂਡੇ ਧੋ ਕੇ ਵਿਹਲੀ ਹੁੰਦੀ ਹੀ ਸੀ ਕਿ ਫਿਰ ਉਸ ਨੂੰ ਚਾਹ ਬਣਾਉਣ ਲਈ ਕਹਿ ਦਿੰਦੇ ਸੀ। ਰਾਣੀ ਨੂੰ ਰਾਤ ਸੌਣ ਲੱਗਿਆਂ 12 ਵੱਜ ਜਾਂਦੇ ਸੀ। ਸਵੇਰੇ ਜਦੋਂ ਮੈਂ ਕਾਲਜ ਜਾਣਾ ਹੁੰਦਾ ਸੀ ਤਾਂ ਰਾਣੀ ਹੀ ਮੈਨੂੰ ਖਾਣਾ ਬਣਾ ਕੇ ਦਿੰਦੀ ਸੀ। ਬਾਕੀ ਤਾਂ ਸਾਰੇ ਆਰਾਮ ਨਾਲ ਸੁੱਤੇ ਪਏ ਹੁੰਦੇ ਸੀ। ਇੱਕ ਦਿਨ ਰਾਣੀ ਨੇ ਮੈਨੂੰ ਕਿਹਾ ਕਿ ਆਪਣੀਆਂ ਪੁਰਾਣੀਆਂ ਕਿਤਾਬਾਂ ਮੈਨੂੰ ਦੇ ਦੇਵੋ। ਜਦੋਂ ਮੈਂ ਪੁੱਛਿਆ ਕਿ ਤੂੰ ਕੀ ਕਰੇਂਗੀ ਤਾਂ ਉਹ ਕਹਿਣ ਲੱਗੀ, ਮੈਂ ਪੜ੍ਹਨੀਆਂ ਹਨ। ਮੈਂ ਕਿਹਾ, ਤੇਰੇ ਕੋਲ ਪੜ੍ਹਨ ਦਾ ਟਾਈਮ ਤਾਂ ਹੁੰਦਾ ਨਹੀਂ ਹੈ। ਤਾਂ ਉਸਨੇ ਜਵਾਬ ਦਿੱਤਾ, ਟਾਈਮ ਮੈਂ ਆਪੇ ਕੱਢ ਲਵਾਂਗੀ, ਬਸ ਤੁਸੀਂ ਮੈਨੂੰ ਆਪਣੀਆਂ ਪੁਰਾਣੀਆਂ ਕਿਤਾਬਾਂ ਦੇ ਦੇਵੋ। ਮੈਂ ਉਸਨੂੰ ਆਪਣੀਆਂ ਪੁਰਾਣੀਆਂ ਕਿਤਾਬਾਂ ਦੇ ਦਿੱਤੀਆਂ ਸੀ, ਪਰ ਮੇਰੀ ਭਾਬੀ ਉਸਨੂੰ ਇੱਕ ਮਿੰਟ ਵੀ ਵਿਹਲੀ ਨਹੀਂ ਰਹਿਣ ਦਿੰਦੀ ਸੀ। ਉਹ ਤਾਂ ਆਪਣੇ ਬੱਚਿਆਂ ਤੱਕ ਨੂੰ ਉਸਨੂੰ ਸੰਭਾਲਣ ਨੂੰ ਕਹਿੰਦੀ ਸੀ। ਮੈਂ ਬਹੁਤ ਹੈਰਾਨ ਸੀ ਕਿ ਮਾਂ ਵੀ ਉਹਨਾਂ ਨੂੰ ਰੋਕਦੀ ਨਹੀਂ ਸੀ। ਇੱਕ ਵਾਰ ਮੇਰੀ ਭੈਣ ਨੂੰ ਦੇਖਣ ਵਾਲੇ ਆਏ ਸੀ, ਪਰ ਜਦੋਂ ਉਹਨਾਂ ਨੇ ਰਾਣੀ ਨੂੰ ਦੇਖਿਆ ਤਾਂ ਮੇਰੀ ਭੈਣ ਦੀ ਥਾਂ ਰਾਣੀ ਦਾ ਰਿਸ਼ਤਾ ਮੰਗਣ ਲੱਗੇ ਸੀ। ਇਹ ਦੇਖ ਕੇ ਮੇਰੀ ਮਾਂ ਨੂੰ ਬਹੁਤ ਬੁਰਾ ਲੱਗਿਆ ਤੇ ਮੇਰੀ ਭੈਣ ਵੀ ਗੁੱਸੇ ਨਾਲ ਰਾਣੀ ਨੂੰ ਬੁਰਾ ਭਲਾ ਕਹਿੰਦੀ ਹੋਈ ਕਹਿਣ ਲੱਗੀ ਕਿ ਮਾਂ, ਇਹ ਜਾਣ ਬੁੱਝ ਕੇ ਉਹਨਾਂ ਦੇ ਸਾਹਮਣੇ ਆਈ ਸੀ ਤਾਂ ਕਿ ਇਹ ਆਪਣੀ ਖੂਬਸੂਰਤੀ ਨਾਲ ਫਸਾ ਸਕੇ। ਮਾਂ, ਜਦੋਂ ਤੱਕ ਇਹ ਇਸ ਘਰ ਵਿੱਚ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਮੇਰਾ ਰਿਸ਼ਤਾ ਹੋਵੇਗਾ। ਮੈਂ ਉੱਥੇ ਬੈਠਾ ਪੜ੍ਹ ਰਿਹਾ ਸੀ। ਮੈਂ ਕਿਹਾ, ਰੱਬ ਤੋਂ ਡਰੋ, ਕਿਉਂ ਇਸ ਵਿਚਾਰੀ ਦੇ ਪਿੱਛੇ ਪੈ ਗਈ ਹੈ? ਤੂੰ ਆਪ ਤਾਂ ਇਸ ਨੂੰ ਚਾਹ ਲੈ ਕੇ ਅੰਦਰ ਆਉਣ ਲਈ ਕਿਹਾ ਸੀ। ਜੇਕਰ ਹੁਣ ਉਹਨਾਂ ਨੂੰ ਰਾਣੀ ਪਸੰਦ ਆ ਗਈ ਸੀ ਤਾਂ ਇਸ ਵਿੱਚ ਰਾਣੀ ਦਾ ਕੀ ਦੋਸ਼ ਹੈ? ਐਵੇਂ ਕਿਉਂ ਹੁਣ ਇਸ 'ਤੇ ਝੂਠੇ ਇਲਜ਼ਾਮ ਲਗਾ ਰਹੀ ਹੈ? ਮੈਂ ਹਜੇ ਬੋਲ ਹੀ ਰਿਹਾ ਸੀ ਕਿ ਮੇਰੀ ਭੈਣ ਨੇ ਮੈਨੂੰ ਗੁੱਸੇ ਨਾਲ ਕਿਹਾ, ਤੂੰ ਤਾਂ ਚੁੱਪ ਕਰ ਜਾ, ਤੈਨੂੰ ਕੀ ਪਤਾ ਇਹ ਕਿੰਨੀ ਚਲਾਕ ਹੈ, ਇਹ ਚੰਗੀ ਤਰ੍ਹਾਂ ਤਿਆਰ ਹੋ ਕੇ ਉਹਨਾਂ ਦੇ ਸਾਹਮਣੇ ਆਈ ਸੀ। ਮੈਂ ਆਪਣੀ ਭੈਣ ਨੂੰ ਕਿਹਾ, ਜਦੋਂ ਘਰੇ ਕੋਈ ਮਹਿਮਾਨ ਆਉਂਦਾ ਹੈ ਤਾਂ ਸਾਰੇ ਹੀ ਤਿਆਰ ਹੁੰਦੇ ਹਨ, ਇਸ ਵਿੱਚ ਨਵੀਂ ਗੱਲ ਕੀ ਹੈ? ਭਾਬੀਆਂ ਵੀ ਤਾਂ ਤਿਆਰ ਹੋਈਆਂ ਸੀ। ਜਦੋਂ ਮੇਰੀ ਭੈਣ ਨੂੰ ਕੋਈ ਗੱਲ ਨਾ ਆਈ ਤਾਂ ਉਹ ਕਹਿਣ ਲੱਗੀ, ਤੂੰ ਔਰਤਾਂ ਦੇ ਮਸਲਿਆਂ ਵਿੱਚ ਕਿਉਂ ਦਖਲ ਦੇ ਰਿਹਾ ਹੈ? ਤੈਨੂੰ ਜਦੋਂ ਇਹ ਕੁੜੀ ਬਾਰੇ ਪਤਾ ਹੀ ਨਹੀਂ ਹੈ। ਫਿਰ ਮੇਰੀ ਮੰਮੀ ਨੇ ਗੁੱਸੇ ਨਾਲ ਕਿਹਾ, ਤੁਸੀਂ ਸਾਰੇ ਚੁੱਪ ਹੋ ਜਾਵੋ।
ਤੇ ਮੇਰਾ ਵੀ ਫੈਸਲਾ ਸੁਣ ਲਵੋ। ਜਦੋਂ ਤੱਕ ਮੇਰੀ ਧੀ ਦਾ ਵਿਆਹ ਨਹੀਂ ਹੁੰਦਾ, ਮੈਂ ਇਸ ਰਾਣੀ ਦਾ ਵਿਆਹ ਨਹੀਂ ਕਰਾਂਗੀ। ਫਿਰ ਮੇਰੇ ਵੱਡੇ ਭਰਾ ਨੇ ਕਿਹਾ, ਕੋਈ ਲੋੜ ਨਹੀਂ ਹਜੇ 3-4 ਸਾਲ ਇਸ ਦਾ ਵਿਆਹ ਕਰਨ ਦੀ, ਪਹਿਲਾਂ ਘਰ ਦੇ ਕੰਮਕਾਰ ਤਾਂ ਚੰਗੀ ਤਰ੍ਹਾਂ ਸਿੱਖ ਲਵੇ। ਫਿਰ ਸੁਨੇਹਾ ਮਿਲਿਆ ਕਿ ਮੇਰੀ ਵੱਡੀ ਭੈਣ ਗਰਭਵਤੀ ਹੈ। ਫਿਰ ਉਸਦੇ ਸਹੁਰਿਆਂ ਨੇ ਉਸ ਨੂੰ ਵੀ ਪੇਕੇ ਘਰ ਭੇਜ ਦਿੱਤਾ ਸੀ। ਮੇਰੀ ਭੈਣ ਤਾਂ ਬੈੱਡ ਤੋਂ ਪੈਰ ਵੀ ਹੇਠਾਂ ਨਹੀਂ ਰੱਖਦੀ ਸੀ। ਉਸ ਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਤਾਂ ਬੈੱਡ 'ਤੇ ਬੈਠ ਕੇ ਰਾਣੀ ਨੂੰ ਕਹਿ ਦਿੰਦੀ ਸੀ। ਪੂਰਾ ਦਿਨ ਰਾਣੀ ਨੌਕਰਾਂ ਵਾਂਗ ਰਹਿੰਦੀ ਸੀ। ਕਦੇ ਕੋਈ ਆਵਾਜ਼ ਮਾਰਦਾ ਤੇ ਕਦੇ ਕੋਈ ਕੰਮ ਕਹਿ ਦਿੰਦਾ ਸੀ। ਰਾਣੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਸੀ ਤੇ ਸਾਰੇ ਉਸ ਨੂੰ ਹਰ ਸਮੇਂ ਗੱਲਾਂ ਕਰਦੇ ਰਹਿੰਦੇ ਕਿ ਤੂੰ ਕੰਮ ਹੌਲੀ ਕਰਦੀ ਹੈ। ਰਾਣੀ ਦੇ ਕੰਮਾਂ ਦਾ ਕੋਈ ਅੰਤ ਹੀ ਨਹੀਂ ਸੀ। ਇੱਕ ਵਾਰ ਮੈਂ ਸੌਂ ਰਿਹਾ ਸੀ ਕਿ ਰਾਤ ਨੂੰ ਮੈਨੂੰ ਰੋਣ ਦੀ ਆਵਾਜ਼ ਆਉਣ ਲੱਗੀ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਰਾਣੀ ਕਮਰੇ ਵਿੱਚ ਬੈਠੀ ਰੋ ਰਹੀ ਸੀ। ਮੈਂ ਕਿਹਾ, ਤੂੰ ਇਸ ਟਾਈਮ ਇੱਥੇ ਕੀ ਕਰ ਰਹੀ ਹੈ, ਤੈਨੂੰ ਨੀਂਦ ਨਹੀਂ ਆ ਰਹੀ? ਤਾਂ ਰਾਣੀ ਕਹਿਣ ਲੱਗੀ, ਮੇਰੇ ਸਾਰੇ ਸਰੀਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ, ਮੈਨੂੰ ਨੀਂਦ ਨਹੀਂ ਆ ਰਹੀ ਹੈ। ਉਸ ਦੀਆਂ ਗੱਲਾਂ ਵਿੱਚ ਦਰਦ ਸੀ ਤੇ ਉਸ ਦਾ ਚਿਹਰਾ ਮੁਰਝਾਇਆ ਹੋਇਆ ਸੀ। ਜਦੋਂ ਮੈਂ ਉਸ ਦੀ ਨਬਜ਼ ਚੈੱਕ ਕੀਤੀ ਤਾਂ ਉਹ ਤੇਜ਼ ਬੁਖਾਰ ਨਾਲ ਤਪ ਰਹੀ ਸੀ। ਮੈਂ ਕਿਹਾ, ਰਾਣੀ ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਹੈ। ਉਹ ਕਹਿਣ ਲੱਗੀ, ਸ਼ਾਇਦ ਇਸ ਕਰਕੇ ਹੀ ਮੇਰਾ ਸਰੀਰ ਦਰਦ ਕਰ ਰਿਹਾ ਹੈ। ਮੈਂ ਰਸੋਈ ਵਿੱਚ ਗਿਆ ਤੇ ਦੁੱਧ ਦਾ ਇੱਕ ਗਲਾਸ ਗਰਮ ਕਰਕੇ ਲੈ ਆਇਆ ਸੀ। ਇਹ ਵੇਖ ਕੇ ਉਹ ਮੇਰੇ ਵੱਲ ਵੇਖਣ ਲੱਗੀ ਤੇ ਬੋਲੀ, ਭੂਆ ਮੈਨੂੰ ਝਿੜਕੇਗੀ ਕਿ ਦੁੱਧ ਕਿਸ ਨੇ ਪੀਤਾ ਹੈ। ਮੈਂ ਕਿਹਾ, ਕੋਈ ਨਾ, ਮੈਂ ਕਹਿ ਦੇਵਾਂਗਾ ਕਿ ਮੈਂ ਪੀਤਾ ਸੀ। ਇਸ ਟਾਈਮ ਤੈਨੂੰ ਦੁੱਧ ਦੀ ਬਹੁਤ ਜ਼ਰੂਰਤ ਹੈ। ਮੈਂ ਉਸ ਨੂੰ ਦੁੱਧ ਪੀਣ ਦੇ ਲਈ ਕਿਹਾ ਤੇ ਨਾਲ ਬੁਖਾਰ ਦੀ ਦਵਾਈ ਵੀ ਦੇ ਦਿੱਤੀ ਸੀ। ਉਹ ਦਵਾਈ ਖਾਣ ਤੋਂ ਬਾਅਦ ਸੌਂ ਗਈ ਸੀ। ਸਵੇਰ ਹੋਈ ਤਾਂ ਰਾਣੀ ਰਾਣੀ ਦੀਆਂ ਆਵਾਜ਼ਾਂ ਸਾਰੇ ਪਾਸਿਓਂ ਆਉਣ ਲੱਗੀਆਂ, ਕਿਉਂਕਿ ਅੱਜ ਰਾਣੀ ਉੱਠ ਨਹੀਂ ਸਕੀ ਸੀ। ਉਸ ਨੂੰ ਹਜੇ ਵੀ ਬੁਖਾਰ ਸੀ। ਮੈਂ ਆਪਣੇ ਕਾਲਜ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਰਾਣੀ ਨੂੰ ਭਾਂਡੇ ਧੋਂਦੇ ਹੋਏ ਵੇਖਿਆ ਤਾਂ ਮੈਨੂੰ ਬਹੁਤ ਦੁੱਖ ਹੋਇਆ ਸੀ। ਉਹ ਵਾਰ-ਵਾਰ ਆਪਣੇ ਹੰਝੂ ਪੂੰਝ ਰਹੀ ਸੀ। ਮੈਂ ਉਸ ਦੇ ਕੋਲ ਜਾ ਕੇ ਕਿਹਾ, ਇਹ ਤੂੰ ਕੀ ਕਰ ਰਹੀ ਹੈ, ਤੈਨੂੰ ਤਾਂ ਬਹੁਤ ਬੁਖਾਰ ਸੀ। ਤਾਂ ਉਸਨੇ ਜਵਾਬ ਦਿੱਤਾ, ਕੀ ਫਰਕ ਪੈਂਦਾ ਹੈ, ਕੰਮ ਤਾਂ ਕਰਨਾ ਹੀ ਪੈਣਾ ਹੈ। ਮੈਂ ਕਿਹਾ, ਫਰਕ ਕਿਉਂ ਨਹੀਂ ਪੈਂਦਾ ਹੈ, ਜੇਕਰ ਘਰ ਵਿੱਚ ਕੋਈ ਹੋਰ ਬਿਮਾਰ ਹੋਵੇ ਤਾਂ ਉਹ ਕੰਮ ਕਦੇ ਨਹੀਂ ਕਰਦਾ, ਫਿਰ ਤੂੰ ਕਿਉਂ ਕਰ ਰਹੀ ਹੈ? ਮੈਂ ਉਸ ਦਾ ਹੱਥ ਫੜ ਕੇ ਉਸ ਨੂੰ ਮੰਜੇ 'ਤੇ ਲੰਮਾ ਪਾ ਦਿੱਤਾ ਸੀ। ਜਦੋਂ ਭਾਬੀ ਨੇ ਵੇਖਿਆ ਤਾਂ ਉਹ ਕਹਿਣ ਲੱਗੀ, ਤੂੰ ਇਸ ਨੂੰ ਮੰਜੇ 'ਤੇ ਲੰਮੇ ਕਿਉਂ ਪਾ ਰਿਹਾ ਹੈ? ਮੈਂ ਕਿਹਾ, ਭਾਬੀ ਤੁਹਾਨੂੰ ਦਿਸਦਾ ਨਹੀਂ ਕਿ ਰਾਣੀ ਨੂੰ ਕਿੰਨਾ ਤੇਜ਼ ਬੁਖਾਰ ਹੈ? ਭਾਬੀ ਕਹਿਣ ਲੱਗੀ, ਤੈਨੂੰ ਇਸ ਨਾਲ ਬਹੁਤ ਹਮਦਰਦੀ ਹੋ ਰਹੀ ਹੈ। ਮੈਂ ਕਿਹਾ, ਜਦੋਂ ਤੁਹਾਨੂੰ ਤਾਂ ਕਿਸੇ ਨੂੰ ਦਿਸਦਾ ਹੀ ਨਹੀਂ ਤਾਂ ਫਿਰ ਮੈਨੂੰ ਤਾਂ ਹਮਦਰਦੀ ਹੋਣੀ ਹੀ ਹੈ।
ਜੇਕਰ ਤੁਸੀਂ ਬਿਮਾਰ ਹੁੰਦੇ ਤਾਂ ਤੁਸੀਂ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਣਾ ਸੀ। ਇਹ ਸੁਣ ਕੇ ਭਾਬੀ ਨੇ ਕਿਹਾ, ਇਸ ਦੇ ਲਈ ਤੇਰੀ ਜ਼ਬਾਨ ਬਹੁਤ ਚੱਲਦੀ ਹੈ। ਮੈਂ ਕਿਹਾ, ਹਾਂ ਜੀ, ਜਿਵੇਂ ਤੁਸੀਂ ਠੀਕ ਸਮਝੋ। ਫਿਰ ਕੁਝ ਦੇਰ ਬਾਅਦ ਮੇਰੀ ਵੱਡੀ ਭੈਣ ਰਾਣੀ ਨੂੰ ਆਵਾਜ਼ਾਂ ਮਾਰਦੀ ਹੋਈ ਕਹਿਣ ਲੱਗੀ, ਰਾਣੀ ਤੈਨੂੰ ਸੁਣਦਾ ਨਹੀਂ, ਕਿੰਨੀਆਂ ਆਵਾਜ਼ਾਂ ਮਾਰ ਚੁੱਕੀ ਹਾਂ, ਮੈਨੂੰ ਖਾਣਾ ਬਣਾ ਕੇ ਦੇਵੋ। ਮੈਂ ਆਪਣੀ ਵੱਡੀ ਭੈਣ ਦੇ ਕਮਰੇ ਵਿੱਚ ਗਿਆ ਤਾਂ ਉਹ ਆਰਾਮ ਨਾਲ ਪਈ ਆਪਣੇ ਪਤੀ ਨਾਲ ਫੋਨ 'ਤੇ ਗੱਲਾਂ ਕਰ ਰਹੀ ਸੀ। ਮੈਂ ਕਿਹਾ, ਹੁਣ ਤੁਹਾਨੂੰ ਕੀ ਹੋਇਆ ਹੈ ਜੋ ਤੁਸੀਂ ਆਪਣੇ ਲਈ ਇੱਕ ਕੱਪ ਚਾਹ ਦਾ ਵੀ ਨਹੀਂ ਬਣਾ ਸਕਦੇ ਹੋ? ਭੈਣ ਕਹਿਣ ਲੱਗੀ, ਤੈਨੂੰ ਦਿਸਦਾ ਨਹੀਂ ਕਿ ਮੈਂ ਗਰਭਵਤੀ ਹਾਂ? ਮੈਂ ਕਿਹਾ, ਗਰਭਵਤੀ ਹੋਣ ਨਾਲ ਕੋਈ ਬਿਮਾਰ ਨਹੀਂ ਹੋ ਜਾਂਦਾ ਹੈ। ਬਹੁਤ ਸਾਰੀਆਂ ਔਰਤਾਂ ਗਰਭਵਤੀ ਹੋਣ ਤੋਂ ਬਾਅਦ ਘਰ ਦਾ ਸਾਰਾ ਕੰਮ ਕਰਦੀਆਂ ਨੇ, ਇਸ ਤਰ੍ਹਾਂ ਮੰਜਾ ਤਾਂ ਨਹੀਂ ਮਲਦੀਆਂ ਹਨ। ਮੇਰੀ ਗੱਲ ਸੁਣ ਕੇ ਮੇਰੀ ਭੈਣ ਨੇ ਕਿਹਾ, ਤੇਰੀ ਜ਼ਬਾਨ ਬਹੁਤ ਚੱਲਣ ਲੱਗੀ ਹੈ, ਚੱਲ ਇੱਥੋਂ ਚਲਾ ਜਾ ਤੇ ਰਾਣੀ ਨੂੰ ਕਹਿ ਦੇ ਮੈਨੂੰ ਖਾਣਾ ਬਣਾ ਕੇ ਦੇਵੇ। ਮੈਂ ਕਿਹਾ, ਰਾਣੀ ਤੁਹਾਡੀ ਨੌਕਰਾਣੀ ਨਹੀਂ ਹੈ, ਉਸ ਨੂੰ ਬਹੁਤ ਤੇਜ਼ ਬੁਖਾਰ ਹੈ, ਤੁਹਾਨੂੰ ਥੋੜ੍ਹਾ ਜਿਹਾ ਵੀ ਦਰਦ ਨਹੀਂ ਹੈ, ਤੁਸੀਂ ਉਸ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੇ, ਉਸ ਬਾਰੇ ਕੁਝ ਤਾਂ ਸੋਚੋ। ਇੰਨੀ ਦੇਰ ਨੂੰ ਮੇਰੀ ਮਾਂ ਵੀ ਆ ਗਈ ਤੇ ਕਹਿਣ ਲੱਗੀ, ਤੈਨੂੰ ਬਹੁਤ ਦਰਦ ਹੋ ਰਿਹਾ ਹੈ, ਮੈਂ ਸਵੇਰੇ ਉਸ ਨੂੰ ਦਵਾਈ ਦੇ ਦਿੱਤੀ ਸੀ, ਹੁਣ ਤਾਂ ਉਸ ਦਾ ਬੁਖਾਰ ਵੀ ਉਤਰ ਗਿਆ ਹੈ, ਉਹ ਤਾਂ ਬਹਾਨਾ ਬਣਾ ਕੇ ਪੈ ਜਾਂਦੀ ਹੈ, ਨਾਲੇ ਤੂੰ ਜ਼ਿਆਦਾ ਉਸ ਨਾਲ ਹਮਦਰਦੀ ਨਾ ਕਰਿਆ ਕਰ, ਸਮਝ ਗਿਆ? ਮੇਰੀ ਮਾਂ ਨੇ ਮੈਨੂੰ ਹੀ ਝਿੜਕ ਦਿੱਤਾ ਸੀ। ਮੇਰੀ ਭੈਣ ਨੇ ਕਿਹਾ, ਮਾਂ ਇਸ ਨੂੰ ਸੰਭਾਲ ਲਵੋ, ਇਸ ਨੂੰ ਬਹੁਤ ਹਮਦਰਦੀ ਹੁੰਦੀ ਹੈ, ਰਾਣੀ ਬਹੁਤ ਚਲਾਕ ਹੈ, ਕਿਤੇ ਇਸ ਨੂੰ ਆਪਣੇ ਜਾਲ ਵਿੱਚ ਫਸਾ ਨਾ ਲਵੇ। ਮੈਂ ਕਿਹਾ, ਕੁਝ ਸੋਚ ਸਮਝ ਕੇ ਗੱਲ ਕਰਿਆ ਕਰੋ। ਮੈਂ ਘਰ ਵਿੱਚ ਸਭ ਤੋਂ ਛੋਟਾ ਸੀ, ਇਸ ਲਈ ਮੇਰੀ ਕੋਈ ਗੱਲ ਨਹੀਂ ਸੁਣਦਾ ਸੀ। ਰਾਣੀ ਬੁਖਾਰ ਵਿੱਚ ਹੀ ਸਾਰੇ ਕੰਮ ਕਰਦੀ ਰਹੀ ਸੀ। ਸਰੀਰ ਵਿੱਚ ਥਕਾਵਟ ਹੋਣ ਕਰਕੇ ਹੁਣ ਤਾਂ ਉਸ ਦੀਆਂ ਅੱਖਾਂ ਵਿੱਚੋਂ ਵਾਰ-ਵਾਰ ਪਾਣੀ ਆ ਰਿਹਾ ਸੀ, ਜਾਂ ਫਿਰ ਸ਼ਾਇਦ ਉਹ ਰੋ ਰਹੀ ਸੀ। ਰਾਣੀ ਜ਼ਰੂਰ ਆਪਣੀ ਕਿਸਮਤ ਨੂੰ ਕੋਸਦੀ ਹੋਵੇਗੀ ਕਿ ਜੇਕਰ ਉਸ ਦੇ ਮਾਂ-ਬਾਪ ਇਸ ਦੁਨੀਆ 'ਤੇ ਹੁੰਦੇ ਤਾਂ ਕਦੇ ਵੀ ਉਸ ਦੀ ਜ਼ਿੰਦਗੀ ਇਸ ਤਰ੍ਹਾਂ ਨਰਕ ਨਾ ਬਣੀ ਹੁੰਦੀ। ਮਾਮਾ ਮਾਮੀ ਤਾਂ ਉਸ ਨੂੰ ਬਹੁਤ ਪਿਆਰ ਕਰਦੇ ਸੀ, ਉਸ ਦਾ ਬਹੁਤ ਧਿਆਨ ਰੱਖਦੇ ਸੀ, ਕਿਉਂਕਿ ਉਹ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ। ਮੈਨੂੰ ਯਾਦ ਹੈ ਮਾਮਾ ਮਾਮੀ ਰਾਣੀ ਦੇ ਕਿੰਨੇ ਨਖਰੇ ਝੱਲਦੇ ਸੀ। ਮੈਂ ਸੋਚਿਆ, ਮੈਂ ਹੀ ਜਾ ਕੇ ਉਸ ਦੀ ਮਦਦ ਕਰਦਾ ਹਾਂ, ਕਿਸੇ ਹੋਰ ਨੇ ਤਾਂ ਉਸ ਉੱਤੇ ਤਰਸ ਕਰਨਾ ਨਹੀਂ ਹੈ। ਪਰ ਜਿਵੇਂ ਹੀ ਮੈਂ ਚੌਂਕੇ ਵਾਲੇ ਪਾਸੇ ਗਿਆ ਤਾਂ ਸਾਹਮਣੇ ਦਾ ਦ੍ਰਿਸ਼ ਵੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਰਾਣੀ ਚੁੱਲ੍ਹੇ ਦੇ ਕੋਲ ਬੇਹੋਸ਼ ਪਈ ਹੋਈ ਸੀ। ਮੈਂ ਭੱਜ ਕੇ ਉਸ ਦੇ ਕੋਲ ਗਿਆ ਤੇ ਰਾਣੀ ਰਾਣੀ ਕਹਿ ਕੇ ਉਸ ਨੂੰ ਉਠਾਉਣ ਲੱਗਾ ਸੀ, ਪਰ ਉਹ ਬੇਹੋਸ਼ ਸੀ, ਉਸ ਨੇ ਕੋਈ ਜਵਾਬ ਨਾ ਦਿੱਤਾ। ਮੈਂ ਸਾਰਿਆਂ ਨੂੰ ਆਵਾਜ਼ਾਂ ਮਾਰਨ ਲੱਗਾ ਤਾਂ ਫਿਰ ਸਾਰੇ ਉੱਥੇ ਆ ਗਏ ਤੇ ਰਾਣੀ ਨੂੰ ਬੇਹੋਸ਼ ਵੇਖ ਕੇ ਉਹ ਪਰੇਸ਼ਾਨ ਹੋ ਗਏ ਸੀ। ਕੋਈ ਪਾਣੀ ਦੇ ਛਿੱਟੇ ਉਸਦੇ ਮੂੰਹ 'ਤੇ ਮਾਰ ਰਿਹਾ ਸੀ ਤੇ ਕੋਈ ਕੁਝ ਕਰ ਰਿਹਾ ਸੀ, ਪਰ ਰਾਣੀ ਨੂੰ ਹੋਸ਼ ਨਹੀਂ ਆ ਰਿਹਾ ਸੀ। ਉਸ ਨੂੰ ਚੁੱਕ ਕੇ ਮੰਜੇ 'ਤੇ ਲੰਮੇ ਪਾ ਦਿੱਤਾ ਗਿਆ। ਹੁਣ ਰਾਣੀ ਬੁਖਾਰ ਨਾਲ ਕੰਬ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵੀ ਆ ਰਹੇ ਸੀ।
ਉਹ ਵਾਰ-ਵਾਰ ਆਪਣੇ ਮਾਂ-ਬਾਪ ਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਇਕੱਲੀ ਛੱਡ ਕੇ ਕਿਉਂ ਚਲੇ ਗਏ ਹੋ, ਮੈਨੂੰ ਵੀ ਆਪਣੇ ਹੀ ਨਾਲ ਲੈ ਜਾਂਦੇ। ਉਸ ਦੀ ਇਹ ਹਾਲਤ ਦੇਖ ਕੇ ਮੈਨੂੰ ਬਹੁਤ ਤਰਸ ਆ ਰਿਹਾ ਸੀ, ਪਰ ਮੇਰੇ ਘਰ ਵਾਲਿਆਂ ਦੇ ਦਿਲ ਵਿੱਚ ਹਜੇ ਵੀ ਉਸ ਦੇ ਲਈ ਕੋਈ ਰਹਿਮ ਨਹੀਂ ਸੀ। ਮਾਂ ਅਗਲੀ ਸਵੇਰ ਉਸ ਨੂੰ ਡਾਕਟਰ ਕੋਲ ਲੈ ਜਾਂਦੀ ਹੈ। ਕੁਝ ਦਿਨ ਦਵਾਈ ਖਾਣ ਤੋਂ ਬਾਅਦ ਰਾਣੀ ਠੀਕ ਹੋ ਗਈ ਸੀ, ਪਰ ਫਿਰ ਸਾਰੇ ਕੰਮ ਉਸ ਨੂੰ ਕਰਨ ਲਾ ਦਿੱਤਾ ਗਿਆ ਸੀ। ਇਸ ਤਰ੍ਹਾਂ ਸਮਾਂ ਨਿਕਲਣ ਲੱਗਾ। ਮੇਰੀ ਭੈਣ ਦੇ ਲਈ ਜੋ ਵੀ ਰਿਸ਼ਤਾ ਆਉਂਦਾ, ਉਹ ਰਾਣੀ ਨੂੰ ਵੇਖ ਕੇ ਉਸ ਦਾ ਹੀ ਰਿਸ਼ਤਾ ਮੰਗਣ ਲੱਗਦੇ ਸੀ। ਬਹੁਤ ਚੰਗੇ-ਚੰਗੇ ਘਰਾਂ ਦੇ ਰਿਸ਼ਤੇ ਆ ਚੁੱਕੇ ਸੀ, ਪਰ ਮੇਰੀ ਮਾਂ ਦੀ ਹੀ ਜਿੱਦ ਸੀ ਕਿ ਉਹ ਆਪਣੀ ਧੀ ਤੋਂ ਪਹਿਲਾਂ ਰਾਣੀ ਦਾ ਵਿਆਹ ਨਹੀਂ ਕਰੇਗੀ। ਹੁਣ ਮੇਰੀ ਵੱਡੀ ਭੈਣ ਵੀ ਆਪਣੇ ਘਰ ਚਲੀ ਗਈ ਸੀ। ਮੇਰੀ ਭੈਣ ਦਾ ਰਿਸ਼ਤਾ ਵੀ ਹੋ ਗਿਆ ਸੀ। ਮੇਰੀ ਮਾਂ ਬਹੁਤ ਖੁਸ਼ ਸੀ ਤੇ ਭੈਣ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਨਵੇਂ-ਨਵੇਂ ਕੱਪੜੇ ਵੀ ਖਰੀਦੇ ਗਏ ਸੀ। ਮੈਨੂੰ ਰਾਣੀ 'ਤੇ ਬਹੁਤ ਤਰਸ ਆ ਰਿਹਾ ਸੀ ਕਿ ਹੁਣ ਤਾਂ ਉਸ ਦੀਆਂ ਅੱਖਾਂ ਦੇ ਹੇਠਾਂ ਕਾਲੇ ਨਿਸ਼ਾਨ ਤੇ ਚਿਹਰੇ ਦਾ ਰੰਗ ਵੀ ਪੀਲਾ ਪੈ ਗਿਆ ਸੀ। ਪਤਾ ਨਹੀਂ ਕਦੋਂ ਤੱਕ ਉਸ ਦੇ ਨਾਲ ਇਹ ਜ਼ੁਲਮ ਹੋਣਾ ਸੀ। ਮੈਂ ਨਾ ਚਾਹੁੰਦੇ ਹੋਏ ਵੀ ਸਭ ਕੁਝ ਬਰਦਾਸ਼ਤ ਕਰ ਰਿਹਾ ਸੀ। ਮੈਨੂੰ ਪਤਾ ਹੀ ਨਾ ਲੱਗਾ ਕਦੋਂ ਮੇਰੇ ਦਿਲ ਵਿੱਚ ਰਾਣੀ ਦੇ ਲਈ ਇੱਕ ਅਲੱਗ ਹੀ ਭਾਵਨਾ ਪੈਦਾ ਹੋਣ ਲੱਗੀ ਸੀ। ਮੈਨੂੰ ਉਹ ਚੰਗੀ ਲੱਗਣ ਲੱਗੀ ਸੀ। ਮੇਰੇ ਦਿਲ ਵਿੱਚ ਉਸ ਦੇ ਲਈ ਹਮਦਰਦੀ ਕਦੋਂ ਪਿਆਰ ਵਿੱਚ ਬਦਲ ਗਈ, ਮੈਨੂੰ ਪਤਾ ਹੀ ਨਾ ਲੱਗਾ। ਮੈਂ ਹੁਣ ਇਸ ਦਾ ਇੰਤਜ਼ਾਰ ਕਰਨ ਲੱਗਾ ਕਿ ਪੜ੍ਹਾਈ ਪੂਰੀ ਕਰਕੇ ਨੌਕਰੀ ਕਰ ਲਵਾਂ ਤੇ ਪਿਤਾ ਨੂੰ ਕਹਿ ਕੇ ਰਾਣੀ ਨਾਲ ਵਿਆਹ ਕਰਵਾ ਲਵਾਂ। ਜਦੋਂ ਮੈਂ ਪੜ੍ਹਾਈ ਪੂਰੀ ਕਰ ਲਈ ਤਾਂ ਮੇਰੀ ਨੌਕਰੀ ਵੀ ਲੱਗ ਗਈ ਸੀ। ਇੱਕ ਦਿਨ ਜਦੋਂ ਮੈਂ ਕੰਮ ਤੋਂ ਵਾਪਸ ਘਰ ਆਇਆ ਤਾਂ ਮਾਂ ਨੇ ਮਠਿਆਈ ਮੇਰੇ ਮੂੰਹ ਵਿੱਚ ਪਾ ਕੇ ਕਿਹਾ ਕਿ ਮੁਬਾਰਕ ਹੋਵੇ, ਰਾਣੀ ਦਾ ਰਿਸ਼ਤਾ ਤੈਅ ਹੋ ਗਿਆ ਹੈ। ਇਹ ਸੁਣ ਕੇ ਮੈਨੂੰ ਮਠਿਆਈ ਜ਼ਹਿਰ ਲੱਗਣ ਲੱਗੀ ਸੀ। ਮੈਂ ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖਣ ਲੱਗਾ, ਪਰ ਚੁੱਪ ਰਿਹਾ ਕਿਉਂਕਿ ਰਾਣੀ ਦਾ ਰਿਸ਼ਤਾ ਤੈਅ ਹੋ ਚੁੱਕਿਆ ਸੀ। ਪਰ ਫਿਰ ਮੈਨੂੰ ਪਤਾ ਲੱਗਾ ਕਿ ਮੇਰੀ ਮਾਂ ਨੇ ਉਸ ਦਾ ਰਿਸ਼ਤਾ 55 ਸਾਲ ਦੇ ਬਜ਼ੁਰਗ ਨਾਲ ਕੀਤਾ ਹੈ। ਮੈਂ ਬਹੁਤ ਹੈਰਾਨ ਸੀ। ਉਸ ਰਾਤ ਰਾਣੀ ਸਟੋਰ ਰੂਮ ਵਿੱਚ ਬੈਠ ਕੇ ਫਿਰ ਰੋ ਰਹੀ ਸੀ। ਮੈਂ ਬਹੁਤ ਪਰੇਸ਼ਾਨ ਸੀ। ਜਦੋਂ ਮੈਂ ਰਾਣੀ ਕੋਲ ਗਿਆ ਤਾਂ ਮੈਨੂੰ ਵੇਖ ਕੇ ਉਹ ਹੋਰ ਵੀ ਜ਼ਿਆਦਾ ਰੋਣ ਲੱਗੀ ਸੀ। ਉਸ ਨੇ ਕਿਹਾ, ਅਰੁਣ, ਮੈਂ ਉੱਥੇ ਵਿਆਹ ਨਹੀਂ ਕਰਨਾ ਚਾਹੁੰਦੀ ਹਾਂ। ਮੈਂ ਕਿਹਾ, ਤੂੰ ਰੋ ਨਾ, ਮੈਂ ਤੇਰੇ ਲਈ ਕੁਝ ਨਾ ਕੁਝ ਜ਼ਰੂਰ ਕਰਾਂਗਾ। ਮੈਂ ਆਪਣੀ ਮਾਂ ਨਾਲ ਗੱਲ ਕਰਾਂਗਾ। ਉਸ ਨੇ ਕਿਹਾ, ਤੁਸੀਂ ਕਿਸੇ ਤਰ੍ਹਾਂ ਇਸ ਵਿਆਹ ਨੂੰ ਰੋਕ ਦਿਓ। ਸਵੇਰੇ ਜਦੋਂ ਮੈਂ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਹ ਮੈਨੂੰ ਝਿੜਕਦੇ ਹੋਏ ਕਹਿਣ ਲੱਗੇ ਕਿ ਇਹ ਘਰ ਦੇ ਮਸਲਿਆਂ ਤੋਂ ਤੂੰ ਦੂਰ ਹੀ ਰਿਹਾ ਕਰ। ਮੈਂ ਕਿਹਾ, ਰਾਣੀ ਵਿੱਚ ਕੀ ਕਮੀ ਹੈ ਜੋ ਤੁਸੀਂ ਉਸ ਦਾ ਰਿਸ਼ਤਾ ਇੱਕ ਬੁੱਢੇ ਨਾਲ ਕੀਤਾ ਹੈ? ਮਾਂ ਕਹਿਣ ਲੱਗੀ, ਅਨਾਥ ਕੁੜੀਆਂ ਦੇ ਰਿਸ਼ਤੇ ਇਹੋ ਜਿਹੀ ਥਾਂ 'ਤੇ ਹੀ ਹੁੰਦੇ ਹਨ। ਸ਼ੁਕਰ ਕਰੋ ਉਸਨੇ ਦਾਜ ਨਹੀਂ ਮੰਗਿਆ ਹੈ, ਨਹੀਂ ਤਾਂ ਅਸੀਂ ਭਲਾ ਇਸ ਨੂੰ ਦਾਜ ਕਿੱਥੋਂ ਦੇ ਸਕਦੇ ਸੀ। ਮੈਂ ਕਿਹਾ, ਜਦੋਂ ਤੁਸੀਂ ਦੋਵਾਂ ਭੈਣਾਂ ਨੂੰ ਪੂਰਾ ਦਾਜ ਦੇ ਕੇ ਵਿਆਹ ਸਕਦੇ ਹੋ ਤਾਂ ਫਿਰ ਰਾਣੀ ਨੂੰ ਕਿਉਂ ਨਹੀਂ? ਮੇਰੀ ਮਾਂ ਨੇ ਕਿਹਾ, ਤੂੰ ਕਿਉਂ ਇਸ ਕੁੜੀ ਨਾਲ ਇੰਨੀ ਹਮਦਰਦੀ ਵਿਖਾ ਰਿਹਾ ਹੈ ਤੇ ਤੂੰ ਇਸ ਕੁੜੀ ਦੀ ਤੁਲਨਾ ਆਪਣੀਆਂ ਭੈਣਾਂ ਨਾਲ ਕਰ ਰਿਹਾ ਹੈ?
ਤੇਰੀਆਂ ਭੈਣਾਂ ਦੇ ਮਾਂ-ਬਾਪ ਜਿਉਂਦੇ ਹਨ, ਇਸ ਲਈ ਉਹਨਾਂ ਨੂੰ ਦਾਜ ਦੇ ਦਿੱਤਾ, ਪਰ ਰਾਣੀ ਦੇ ਮਾਂ-ਬਾਪ ਇਸ ਦੁਨੀਆ ਵਿੱਚ ਨਹੀਂ ਹਨ। ਮੈਂ ਕਿਹਾ, ਰਾਣੀ ਦੇ ਹਿੱਸੇ ਵਿੱਚ ਆਈ ਹੋਈ ਜ਼ਮੀਨ ਕਿਸ ਕੋਲ ਹੈ? ਮੇਰੇ ਸਵਾਲ 'ਤੇ ਮੇਰੀ ਮਾਂ ਨੇ ਮੇਰੇ ਵੱਲ ਵੇਖਿਆ। ਮੈਂ ਕਿਹਾ, ਜ਼ਰੂਰ ਤੁਹਾਡੇ ਕੋਲ ਹੋਵੇਗੀ, ਕਿਉਂਕਿ ਮਾਮੇ ਦਾ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਤੁਸੀਂ ਉਹ ਜ਼ਮੀਨ ਵੇਚ ਕੇ ਰਾਣੀ ਦਾ ਰਿਸ਼ਤਾ ਚੰਗੀ ਜਗ੍ਹਾ ਵੀ ਕਰ ਸਕਦੇ ਹੋ। ਮੇਰੀ ਮਾਂ ਨੇ ਕਿਹਾ, ਉਹ ਸਾਰਾ ਕੁਝ ਵੇਚ ਕੇ ਅਸੀਂ ਪੈਸੇ ਆਪਣੇ ਕੋਲ ਰੱਖ ਲਏ ਸੀ। ਕਿੰਨੇ ਸਾਲਾਂ ਤੋਂ ਰਾਣੀ ਸਾਡੇ ਘਰ ਖਾ ਰਹੀ ਹੈ, ਇੱਥੇ ਹੀ ਰਹਿੰਦੀ ਹੈ, ਆਰਾਮ ਦੀ ਜ਼ਿੰਦਗੀ ਗੁਜ਼ਾਰ ਰਹੀ ਸੀ, ਤਾਂ ਕੀ ਇਸ ਵਿੱਚ ਖਰਚਾ ਨਹੀਂ ਹੋ ਰਿਹਾ ਸੀ? ਇਹ ਸੁਣ ਕੇ ਮੈਨੂੰ ਆਪਣੀ ਮਾਂ ਦੀ ਸੋਚ 'ਤੇ ਅਫਸੋਸ ਹੋਣ ਲੱਗਾ ਸੀ। ਮੈਂ ਕਿਹਾ, ਮਾਂ, ਇਸ ਘਰ ਵਿੱਚ ਰਾਣੀ ਕਿੰਨੀ ਮਿਹਨਤ ਕਰਦੀ ਸੀ ਤੇ ਤੁਸੀਂ ਉਸ ਨੂੰ ਦੋ ਰੋਟੀਆਂ ਵੀ ਉਸ ਦੇ ਬਾਪ ਦੀ ਕਮਾਈ ਦੀਆਂ ਖਵਾ ਰਹੇ ਸੀ, ਕਿੰਨੀ ਮਾੜੀ ਗੱਲ ਹੈ। ਮੈਂ ਕਿਹਾ, ਜੇਕਰ ਤੁਹਾਨੂੰ ਰਾਣੀ ਨੂੰ ਦਾਜ ਦੇਣ ਦੀ ਪਰੇਸ਼ਾਨੀ ਹੈ ਤਾਂ ਤੁਸੀਂ ਉਸ ਦਾ ਵਿਆਹ ਮੇਰੇ ਨਾਲ ਕਰ ਦਿਓ, ਤੁਹਾਨੂੰ ਦਾਜ ਵੀ ਨਹੀਂ ਦੇਣਾ ਪਵੇਗਾ। ਇਹ ਸੁਣ ਕੇ ਮਾਂ ਮੇਰੇ ਨਾਲ ਝਗੜਾ ਕਰਨ ਲੱਗੀ ਤੇ ਬੋਲੀ, ਮੈਂ ਤੇਰਾ ਵਿਆਹ ਕਿਸੇ ਅਨਾਥ ਕੁੜੀ ਨਾਲ ਕਿਉਂ ਕਰਾਂ? ਮੈਂ ਕਿਹਾ, ਤੁਸੀਂ ਇਸ ਤਰ੍ਹਾਂ ਨਹੀਂ ਮੰਨੋਗੇ, ਮੈਂ ਉਸ ਨਾਲ ਆਪਣੇ ਆਪ ਹੀ ਵਿਆਹ ਕਰ ਲਵਾਂਗਾ, ਕਿਉਂਕਿ ਉਹ ਵੀ ਬਾਲਗ ਹੈ ਤੇ ਮੈਂ ਵੀ ਬਾਲਗ ਹਾਂ। ਮੈਂ ਆਪਣੇ ਪਿਤਾ ਨੂੰ ਵੀ ਕਹਿ ਦਿੱਤਾ ਸੀ, ਉਹਨਾਂ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਮੇਰੀਆਂ ਭਾਬੀਆਂ ਨੇ ਹੌਲੀ-ਹੌਲੀ ਮੇਰੀ ਮਾਂ ਨੂੰ ਵੀ ਮਨਾ ਲਿਆ ਸੀ ਕਿ ਚੰਗਾ ਹੈ, ਰਾਣੀ ਸਾਰੀ ਜ਼ਿੰਦਗੀ ਸਾਡੀ ਨੌਕਰਾਣੀ ਬਣ ਕੇ ਰਹੇਗੀ, ਪਰ ਉਹਨਾਂ ਨੂੰ ਨਹੀਂ ਪਤਾ ਕਿ ਮੇਰਾ ਇਰਾਦਾ ਕੀ ਹੈ। ਜਦੋਂ ਮੇਰਾ ਰਿਸ਼ਤਾ ਰਾਣੀ ਨਾਲ ਹੋਇਆ ਤਾਂ ਉਹ ਹੈਰਾਨੀ ਨਾਲ ਮੈਨੂੰ ਦੇਖ ਰਹੀ ਸੀ। ਹੁਣ ਉਹ ਮੇਰੇ ਨਾਲ ਗੱਲ ਨਹੀਂ ਕਰਦੀ ਸੀ, ਸਗੋਂ ਮੈਨੂੰ ਦੇਖ ਕੇ ਕਮਰੇ ਵਿੱਚ ਚਲੀ ਜਾਂਦੀ ਸੀ। ਇੱਕ ਮਹੀਨੇ ਬਾਅਦ ਮੇਰੇ ਪਿਤਾ ਨੇ ਮੇਰਾ ਵਿਆਹ ਉਸ ਨਾਲ ਕਰਵਾ ਦਿੱਤਾ। ਇਹਨਾਂ ਹੀ ਦਿਨਾਂ ਵਿੱਚ ਮੈਨੂੰ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਮਿਲ ਗਈ ਸੀ। ਉਹ ਬਹੁਤ ਕਿਸਮਤ ਵਾਲੀ ਸੀ। ਵਿਆਹ ਵਾਲੀ ਰਾਤ ਰਾਣੀ ਬਹੁਤ ਹੈਰਾਨ ਸੀ। ਉਸਨੇ ਬਸ ਇੰਨਾ ਹੀ ਪੁੱਛਿਆ ਕਿ ਤੁਸੀਂ ਮੇਰੇ ਨਾਲ ਵਿਆਹ ਕਿਉਂ ਕੀਤਾ ਹੈ? ਮੈਂ ਤਾਂ ਤੁਹਾਡੇ ਤੋਂ ਇੱਕ ਸਾਲ ਵੱਡੀ ਹਾਂ। ਮੈਂ ਕਿਹਾ, ਫਿਰ ਕੀ ਹੋਇਆ, ਵਿਆਹ ਤਾਂ ਹੋ ਹੀ ਸਕਦਾ ਸੀ। ਉਹ ਕਹਿਣ ਲੱਗੀ ਕਿ ਤੁਸੀਂ ਸ਼ਾਇਦ ਹਮਦਰਦੀ ਵਿੱਚ ਇਹ ਕੀਤਾ ਹੈ। ਮੈਂ ਕਿਹਾ, ਕਿਉਂ ਕਰਾਂਗਾ, ਤੂੰ ਤਾਂ ਸੋਹਣੀ ਹੈ, ਸਿਆਣੀ, ਨੇਕ ਤੇ ਚੰਗੀ ਕੁੜੀ ਹੈ। ਮੈਂ ਤਾਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਹਾਂ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਹੈ ਤੇ ਪਰਿਵਾਰ ਨੇ ਵੀ ਮੇਰੀ ਗੱਲ ਮੰਨ ਲਈ ਸੀ। ਰਾਣੀ ਕਹਿਣ ਲੱਗੀ, ਜੇਕਰ ਪਰਿਵਾਰ ਵਾਲੇ ਨਾ ਮੰਨਦੇ ਤਾਂ ਤੁਸੀਂ ਕੀ ਕਰਦੇ? ਮੈਂ ਕਿਹਾ, ਫਿਰ ਮੈਂ ਤੈਨੂੰ ਕੋਰਟ ਵਿੱਚ ਲੈ ਜਾਣਾ ਸੀ ਤੇ ਤੇਰੇ ਨਾਲ ਕੋਰਟ ਮੈਰਿਜ ਕਰ ਲੈਣੀ ਸੀ, ਫਿਰ ਤਾਂ ਸਾਰਿਆਂ ਨੂੰ ਮੰਨਣਾ ਹੀ ਪੈਣਾ ਸੀ। ਮੇਰੀ ਗੱਲ ਸੁਣ ਕੇ ਪਹਿਲੀ ਵਾਰ ਰਾਣੀ ਹੱਸੀ ਸੀ। ਮੈਂ ਪਹਿਲੀ ਵਾਰ ਉਸਦੇ ਚਿਹਰੇ 'ਤੇ ਖੁਸ਼ੀ ਵੇਖੀ ਸੀ। ਰਾਣੀ ਨੇ ਕਿਹਾ ਕਿ ਸੱਚੀ ਤੁਸੀਂ ਮੈਨੂੰ ਪਿਆਰ ਕਰਦੇ ਹੋ? ਮੈਂ ਕਿਹਾ, ਬਹੁਤ ਪਿਆਰ ਕਰਦਾ ਹਾਂ ਤੇਰੇ ਨਾਲ ਤੇ ਕਰਦਾ ਹੀ ਰਹਾਂਗਾ। ਰਾਣੀ ਕਹਿਣ ਲੱਗੀ, ਮੇਰੀ ਜ਼ਿੰਦਗੀ ਤਾਂ ਉਵੇਂ ਹੀ ਰਹੇਗੀ, ਭਾਬੀ ਤਾਂ ਕਹਿ ਰਹੀ ਸੀ ਕਿ ਫਰੀ ਦੀ ਨੌਕਰਾਣੀ ਮਿਲ ਰਹੀ ਹੈ, ਅਰੁਣ ਤਾਂ ਸ਼ਹਿਰ ਵਿੱਚ ਨੌਕਰੀ ਕਰੇਗਾ। ਮੈਂ ਕਿਹਾ, ਜੋ ਕਹਿੰਦਾ ਹੈ ਉਸ ਨੂੰ ਕਹਿਣ ਦੇਵੋ। ਮੈਂ ਸੋਚ ਲਿਆ ਹੈ ਕਿ ਮੈਂ ਕੀ ਕਰਨਾ ਹੈ। ਵਿਆਹ ਤੋਂ ਇੱਕ ਮਹੀਨੇ ਤੱਕ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਫਿਰ ਇੱਕ ਦਿਨ ਮੈਂ ਪਿਤਾ ਨੂੰ ਕਿਹਾ, ਸ਼ਹਿਰ ਵਿੱਚ ਜਿੱਥੇ ਮੇਰੀ ਨੌਕਰੀ ਲੱਗੀ ਹੈ, ਉੱਥੋਂ ਰੋਜ਼ ਘਰੇ ਆਉਣਾ ਜਾਣਾ ਮੇਰੇ ਲਈ ਔਖਾ ਹੁੰਦਾ ਹੈ। ਇਸ ਲਈ ਮੈਂ ਆਪਣੇ ਨਾਲ ਆਪਣੀ ਪਤਨੀ ਨੂੰ ਵੀ ਲੈ ਕੇ ਜਾਣਾ ਚਾਹੁੰਦਾ ਹਾਂ। ਇਸ ਗੱਲ 'ਤੇ ਪੂਰੇ ਪਰਿਵਾਰ ਨੇ ਇਤਰਾਜ਼ ਕੀਤਾ, ਪਰ ਮੈਂ ਕਿਸੇ ਦੀ ਇੱਕ ਨਾ ਸੁਣੀ। ਮੈਂ ਰਾਣੀ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ। ਉਹ ਵੀ ਬਹੁਤ ਖੁਸ਼ ਸੀ। ਸਾਡਾ ਛੋਟਾ ਜਿਹਾ ਘਰ ਸੀ, ਜਿਸ ਨੂੰ ਰਾਣੀ ਨੇ ਸੰਭਾਲ ਲਿਆ ਸੀ। ਮੈਂ ਉਸ ਨੂੰ ਅੱਗੇ ਦੀ ਪੜ੍ਹਾਈ ਕਰਨ ਲਈ ਵੀ ਕਹਿ ਦਿੱਤਾ। ਰਾਣੀ ਨੇ ਮੈਨੂੰ ਕਿਹਾ, ਅਰੁਣ, ਤੂੰ ਮੇਰੀ ਜ਼ਿੰਦਗੀ ਨੂੰ ਸਵਰਗ ਬਣਾ ਦਿੱਤਾ ਹੈ। ਪਰ ਸੱਚ ਤਾਂ ਇਹ ਸੀ ਕਿ ਸਵਰਗ ਤਾਂ ਉਸਨੇ ਮੇਰੀ ਜ਼ਿੰਦਗੀ ਨੂੰ ਬਣਾ ਦਿੱਤਾ ਸੀ। ਉਹ ਮੇਰਾ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ। ਮੈਂ ਆਪਣੀ ਪਤਨੀ ਲਈ ਜੋ ਫੈਸਲਾ ਲਿਆ, ਉਸ ਬਾਰੇ ਤੁਹਾਡੇ ਕੀ ਵਿਚਾਰ ਹਨ? comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ ਸਾਰਿਆਂ ਦਾ।